ਗੁਰੂ ਅਮਰਦਾਸ ਪਾਤਸ਼ਾਹ ਨੇ ਕਿਹਾ, ਧੀਏ, ਸ਼ਬਦ ਬੜਾ ਪਿਆਰਾ ਪੜ੍ਹਿਆ, ਕਿਹਦਾ ਸ਼ਬਦ ਹੈ? ਤੇ ਧੀ ਨੇ ਆਖਿਆ, ਜੀ ਸ਼ਬਦ ਹੈ ਬਾਪੂ ਧੰਨ ਗੁਰੂ ਨਾਨਕ ਬਾਬੇ ਦਾ, ਜਿਹਦਾ ਸ਼ਬਦ ਇੰਨਾ ਮਿੱਠਾ, ਜਿਹਦੀ ਬਾਣੀ ਇੰਨੀ ਮਿੱਠੀ, ਉਹ ਗੁਰੂ ਕਿੰਨਾ ਮਿੱਠਾ ਹੋਏਗਾ ਜੀ, ਮੈਨੂੰ ਗੁਰੂ ਮਿਲਾ। ਤੇ ਬੀਬੀ ਅਮਰੋ ਨੇ ਕਿਹਾ ਕਿ ਗੱਲ ਇਹ ਹੈ ਬਾਪੂ ਜੀ, ਗੁਰੂ ਨਾਨਕ ਦੇਵ ਪਾਤਸ਼ਾਹ ਤਾਂ ਦੁਨੀਆ ਵਿੱਚ ਨਹੀਂ ਹੈ ਸਰੀਰ ਕਰਕੇ, ਪਰ ਉਹਨਾਂ ਦੀ ਗੱਦੀ ਦੇ ਉੱਤੇ ਮੇਰੇ ਪਿਤਾ ਗੁਰੂ ਅੰਗਦ ਦੇਵ ਪਾਤਸ਼ਾਹ ਬੈਠੇ ਆ, ਤੁਸੀਂ ਤਾਂ ਉਹਨਾਂ ਨੂੰ ਮਿਲੇ ਹੋਏ ਹੋ ਪਹਿਲਾਂ, ਉਹ ਕੁੜਮਾਚਾਰੀ ਹੈ, ਗੁਰੂ ਮਾਲਕ ਜੀ ਮੁੰਡੇ ਵਾਲੇ ਵੱਲੋਂ ਹੈ, ਤੇ ਬੀਬੀ ਅਮਰੋ ਦੇ ਪਿਤਾ ਗੁਰੂ ਅੰਗਦ ਦੇਵ ਪਾਤਸ਼ਾਹ ਕੁੜਮਾਚਾਰੀ ਹੈ, ਤੁਸੀਂ ਮਿਲੇ ਹੋਏ ਹੋ। ਗੁਰੂ ਅਮਰਦਾਸ ਪਾਤਸ਼ਾਹ ਨੇ ਕਿਹਾ ਸੀਗਾ, ਉਹ ਮਿਲਣਾ ਹੋਰ ਸੀਗਾ ਪੁੱਤਰ, ਜਿਹੜਾ ਮੈਂ ਹੁਣ ਮਿਲਣਾ ਹੈ ਉਹ ਮਿਲਣਾ ਹੋਰ ਹੈ। ਉਹ ਮਿਲਣਾ ਸੀ ਕੁੜਮਾਚਾਰੀ ਵਾਲਾ, ਤੇ ਇਹ ਜਿਹੜਾ ਮਿਲਣਾ ਹੈ ਨਾ, ਇਹ ਮਿਲਣਾ ਇਹ ਆ ਕਿ ਤੂੰ ਮੇਰੇ ਮਾਲਕ ਜੀ ਦਾਤਾ ਆ ਤੇ ਮੈਂ ਤੇਰੇ ਦਰ ਦਾ ਭਿਖਾਰੀ। ਹੁਣ ਸਮਝਿਓ ਰਿਸ਼ਤਿਆਂ ਨੂੰ ਵੀ ਕਿੱਦਾਂ ਨਿਭਾਉਣਾ ਆ। ਗੁਰੂ ਅਮਰਦਾਸ ਪਾਤਸ਼ਾਹ ਨੇ ਬੀਬੀ ਅਮਰੋ ਦੇ ਸਾਹਮਣੇ ਹੱਥ ਜੋੜੇ ਕਿ ਮੈਨੂੰ ਗੁਰੂ ਨਾਲ ਮਿਲਾ ਦੇ। ਹੁਣ ਇੱਥੇ ਇੱਕ ਨੁਕਤਾ ਸਮਝ ਲਿਓ, ਜ਼ਰੂਰੀ ਨਹੀਂ ਹੁੰਦਾ ਜੀ ਕਿ ਜਿਹਦੀ ਦਾੜ੍ਹੀ ਚਿੱਟੀ ਆ ਉਹੀ ਸਿਆਣਾ ਹੈ। ਮਾਫ ਕਰਿਓ, ਅਸੀਂ ਦਾੜ੍ਹੀ ਚਿੱਟੀਆਂ ਵਾਲਿਆਂ ਨੂੰ ਸਿਆਣਪ ਦਾ ਖਿਤਾਬ ਦੇਣ ਲੱਗ ਪਏ। ਕਈ ਵਾਰ ਮਾਫ ਕਰੋ, ਜਿਨ੍ਹਾਂ ਦੀਆਂ ਦਾੜ੍ਹੀਆਂ ਕਾਲੀਆਂ ਆ ਉਹ ਵੀ ਸਿਆਣਪ ਦੀ ਗੱਲ ਕਰ ਜਾਂਦੇ ਆ। ਕਈ ਵਾਰ ਦਾਦਾ ਸਿਆਣੀ ਗੱਲ ਨਹੀਂ ਕਰਦਾ, ਪਰ ਪੋਤਰਾ ਸਿਆਣੀ ਗੱਲ ਕਰ ਜਾਂਦਾ। ਇਹ ਹੁਣ ਤੁਸੀਂ ਮੰਨਣਾ ਹੈ। ਇਹ ਗੱਲ ਮੈਂ ਕਿਉਂ ਆਖੀ ਹੈ ਜੀ? ਉਹ ਕਿ ਗੁਰੂ ਅਮਰਦਾਸ ਪਾਤਸ਼ਾਹ ਬੀਬੀ ਅਮਰੋ ਤੋਂ ਸਿੱਖਿਆ ਲੈ ਰਹੇ ਆ। ਦੋਨੇ ਗੱਲਾਂ ਚੇਤੇ ਰੱਖਿਓ, ਰਿਸ਼ਤੇ ਵਿੱਚ ਨੌ ਲੱਗਦੀ ਹੈ, ਰਿਸ਼ਤਾ ਵੀ ਛੋਟਾ ਆ, ਉਮਰ ਦਾ ਵੀ ਬੜਾ ਫਰਕ ਹੈ, ਉਮਰ ਵਿੱਚੋਂ ਵੀ ਛੋਟੀ ਹੈ।